ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel GK academy Punjab ਤੇ। ਦੋਸਤੋ, ਅੱਜ ਦੀ ਆਪਣੀ ਵੀਡੀਓ ਵਾ, ਇਹਦੇ ਵਿੱਚ ਆਪਾਂ ਜਨਵਰੀ 2025 ਮਹੀਨੇ ਦੇ ਟੌਪ ਕਰੰਟ ਅਫੇਅਰ ਕਰਾਂਗੇ, ਜਿਹੜੇ ਕਿ ਤੁਹਾਡੇ ਆਉਣ ਵਾਲੇ ਲੇਬਰ ਇੰਸਪੈਕਟਰ ਪੇਪਰ ਜਾਂ ਜਿਹੜੇ ਵੀ ਤੁਸੀਂ ਪੇਪਰ ਪੰਜਾਬ ਪੁਲਿਸ ਦੇ ਪੇਪਰ ਭਰੇ ਆ, ਚਾਹੇ PSSSB ਦੇ ਪੇਪਰ ਭਰੇ ਆ, ਉਹਦੇ ਵਿੱਚ ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਜਿਹੜੀ PDF ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ। ਇਸ ਤੋਂ ਪਹਿਲਾਂ ਵੀ ਆਪਾਂ 2023 ਤੇ 24 ਚ ਲਗਾਤਾਰ ਰੈਗੂਲਰ ਤੁਹਾਨੂੰ PDF provide ਕੀਤੀ ਆ, ਚਾਹੇ ਉਹ ਵੀਡੀਓ ਹੋਵੇ ਚਾਹੇ PDF ਹੋਵੇ, ਉਹ ਤੁਹਾਨੂੰ ਫ੍ਰੀ ਆਫ ਕਾਸਟ ਤੁਹਾਨੂੰ ਪ੍ਰੋਵਾਈਡ ਹੁੰਦੀ ਜਾਈ ਆ। ਅਤੇ ਉਹਦੇ ਵਿੱਚੋਂ ਤੁਸੀਂ ਹਰੇਕ ਪੇਪਰ 'ਚ ਦੇਖ ਸਕਦੇ ਹੋ ਕਿ ਹਰੇਕ ਪੇਪਰ ਦੇ ਵਿੱਚ ਉਹਦੇ ਵਿੱਚੋਂ 70 to 80% current affair ditto ਉਹ ਕਰੰਟ ਅਫੇਅਰ ਤੁਹਾਨੂੰ ਪੇਪਰ ਦੇ ਵਿੱਚ ਮਿਲ ਜਾਣਗੇ, ਠੀਕ ਆ। ਤਾਂ ਜੀ ਇਸ ਵਾਰ ਥੋੜ੍ਹਾ ਮਾਫ ਕਰਨਾ ਕਿ ਬਹੁਤ ਜ਼ਿਆਦਾ ਲੇਟ ਹੋ ਗਈ, ਥੋੜ੍ਹਾ ਨਹੀਂ ਮੈਂ ਕਹਾਂਗਾ ਕਿ ਕਾਫੀ ਜ਼ਿਆਦਾ ਲੇਟ ਹੋ ਗਈ, ਕਿਉਂਕਿ ਆਫਿਸ ਦੇ ਵਿੱਚ ਵਰਕਲੋਡ ਵੀ ਬਹੁਤ ਜ਼ਿਆਦਾ ਸੀ ਮੇਰੇ 'ਤੇ, ਕਿਉਂਕਿ ਸੀਟਾਂ ਦਾ ਜ਼ਿਆਦਾ ਚਾਰਜ ਸੀਗਾ। ਪਰ ਹੁਣ ਥੋੜ੍ਹਾ ਜਿਹਾ ਕੰਮ ਟਰੈਕ 'ਤੇ ਆ ਰਿਹਾ, ਪਰ ਅਜੇ ਵੀ ਇੰਨਾ ਜ਼ਿਆਦਾ ਨਹੀਂ ਕਿ ਮੈਂ ਬਹੁਤ ਜ਼ਿਆਦਾ ਟਾਈਮ YouTube ਲਈ ਕੱਢ ਸਕਾਂ। ਪਰ ਕਰੰਟ ਅਫੇਅਰਸ ਨੂੰ ਲੈ ਕੇ ਬਹੁਤ ਸਾਰੇ ਦੋਸਤਾਂ ਦੇ ਮੈਸੇਜ ਆ ਰਹੇ ਸੀ, ਜਿਹਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਤੁਸੀਂ ਸਪੋਰਟ ਕਰਦੇ ਰਹਿੰਦੇ ਹੋ ਆਪਣੇ ਚੈਨਲ ਨੂੰ, ਹੈ ਨਾ। ਫਿਰ ਵੀ ਤਾਂ ਕਰਕੇ ਸੰਡੇ ਮੇਰੇ ਕੋਲ ਸੀਗਾ ਇਸ ਵਾਰ, ਤਾਂ ਮੈਂ ਥੋੜ੍ਹਾ ਟਾਈਮ ਸੰਡੇ ਲਾ ਲਿਆ ਸੀ, ਤਾਂ ਥੋੜ੍ਹਾ ਟਾਈਮ ਰਾਤ ਵੀ ਲਾ ਲਿਆ, ਥੋੜ੍ਹਾ ਟਾਈਮ ਹੁਣ ਲਾ ਕੇ ਮੈਂ ਤੁਹਾਡੇ ਲਈ ਟੌਪ ਦੇ 50 ਕਰੰਟ ਅਫੇਅਰ ਜਨਵਰੀ 2025 ਮਹੀਨੇ ਦੇ ਕਰ ਲੈ ਕੇ ਆਪਾਂ ਆਏ ਹਾਂ। ਹੁਣ ਦੇਖੋ ਜੀ, ਇਸ ਸੀਰੀਜ਼ ਦੇ ਵਿੱਚ ਆਪਾਂ ਇਸ ਤੋਂ ਪਹਿਲਾਂ ਆਪਾਂ 100, 60, 70 ਕਰਦੇ ਹੁੰਦੇ ਸੀ, ਪਰ ਇਸ ਸੀਰੀਜ਼ ਦੇ ਵਿੱਚ ਆਪਾਂ ਸਿਰਫ ਤੇ ਸਿਰਫ 50 ਕਰੰਟ ਅਫੇਅਰ ਕਰਾਂਗੇ, ਜਿਹਨੂੰ ਆਪਾਂ ਸਪੀਡੀ ਕਰੰਟ ਅਫੇਅਰ 2025 ਦੇ ਨਾਮ ਨਾਲ ਇਹ ਸੀਰੀਜ਼ ਚੱਲੂਗੀ, ਜਿਹਦੇ ਵਿੱਚ ਕਿ ਆਪਾਂ ਟੌਪ 50 ਹੀ ਕਰਾਂਗੇ। ਜਿਹੜੇ ਮੰਥਲੀ ਟੌਪ 50 ਹੋਣਗੇ, ਉਹ ਪੂਰੀ ਤਰ੍ਹਾਂ ਨਾਲ ਇੱਦਾਂ ਦੇ ਛਾਂਟ ਛਾਂਟ ਕੇ ਕਰੰਟ ਅਫੇਅਰ ਲੈ ਕੇ ਆਵਾਂਗੇ ਕਿ ਪੇਪਰ 'ਚ ਤੁਹਾਨੂੰ ਡਾਇਰੈਕਟ ਮਿਲਣਗੇ। ਹੁਣ ਜੀ ਇਹ ਸਿਰਫ ਤੇ ਸਿਰਫ ਮੈਂ ਕਹਾਂਗਾ ਕਿ ਕੁਇੱਕ ਰਿਵੀਜ਼ਨ ਲਈ ਆ, ਸਿਰਫ ਤੇ ਸਿਰਫ ਇਹ ਪੜ੍ਹ ਕੇ ਨਾ ਜਾਇਓ। ਤਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਤੁਸੀਂ ਡਾਕਟਰ ਗੌਰਵ ਗਰਗ ਦੇ ਤੁਸੀਂ ਕਰੰਟ ਅਫੇਅਰ ਕਰ ਸਕਦੇ ਹੋ, ਸਟੱਡੀ IQ channel ਆ, ਇੰਡੋਲੋਗਸ ਕਰ ਸਕਦੇ ਹੋ, ਵਰੁਣ ਅਵਸਥੀ ਕਰ ਸਕਦੇ ਹੋ, ਪਰਚਮ ਕਲਾਸਿਸ ਆ ਇੱਕ, ਉਹਨਾਂ ਤੋਂ ਕਰ ਸਕਦੇ ਹੋ, ਅਤੇ ਇੱਕ ਗਿਆਨਮ ਦੀ ਮੈਗਜ਼ੀਨ ਆ। ਜਿੰਨਾ ਮਰਜ਼ੀ ਤੁਸੀਂ ਇੱਕ ਸੋਰਸ ਫੋਲੋ ਕਰਿਓ, ਕੋਈ ਵੀ ਇੱਕ ਸੋਰਸ ਤੋਂ ਤੁਸੀਂ ਕਰੰਟ ਅਫੇਅਰ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਪੇਪਰ ਤੋਂ ਪਹਿਲਾਂ ਤੁਸੀਂ ਇਹ ਜਿਹੜੇ ਮੰਥਲੀ ਕਰੰਟ ਅਫੇਅਰ ਹੋਣਗੇ, ਇਹ ਜ਼ਰੂਰ ਕਰਨੀ ਆ। ਹੁਣ ਜੀ 2024 ਮਹੀਨੇ ਦੇ ਜਿਹੜੇ 2024 ਸਾਲ ਦੇ ਆਖਰੀ 6 ਮਹੀਨੇ ਜਾਂ 1 ਸਾਲ ਦੇ ਕਰੰਟ ਅਫੇਅਰ ਜ਼ਰੂਰ ਤੁਸੀਂ ਕਰ ਦੇਣੇ। 960 ਕਰੰਟ ਅਫੇਅਰ ਦੀ PDF ਤੁਹਾਨੂੰ ਫ੍ਰੀ ਆਫ ਕਾਸਟ ਤੁਹਾਨੂੰ ਉਹਦੇ ਵਿੱਚ ਮਿਲ ਜੇਗੀ ਆਪਣੀ ਟੈਲੀਗ੍ਰਾਮ ਚੈਨਲ ਦੇ ਉੱਤੇ, ਠੀਕ ਹੈ। ਮੈਂ ਦੁਬਾਰਾ ਤੋਂ ਵੀ ਇਸ ਵੀਡੀਓ ਤੋਂ ਬਾਅਦ ਸ਼ੇਅਰ ਕਰ ਦਾਂਗਾ। ਕਰਦੇ ਹਾਂ ਜੀ ਆਪਾਂ ਆਪਣੇ ਅੱਜ ਦਾ ਜਿਹੜਾ। ਹੁਣ ਜੀ ਜੇਕਰ ਤੁਸੀਂ ਪੇਡ ਟੈਸਟ ਸੀਰੀਜ਼ ਪਰਚੇਜ਼ ਕਰਨਾ ਚਾਹੁੰਦੇ ਹੋ, ਜਿਹਦੇ ਵਿੱਚ ਸਿਰਫ GK ਦੇ ਹੀ ਕੁਐਸਚਨ ਹੋਣਗੇ, ਆਹ ਟੌਪਿਕ ਨੇ ਉਹਦੇ ਵਿੱਚ, ਤੇ ਟੋਟਲ ਜੇਕਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ 800 ਕੁਐਸਚਨ ਹੋਣਗੇ, ਜਿਹਦਾ ਪ੍ਰਾਈਜ਼ 100 ਰੁਪਇਆ ਹੋਏਗਾ, ਠੀਕ ਹੈ। ਕਰ ਸਕਦੇ ਹੋ ਤੁਸੀਂ, ਜੇਕਰ ਤੁਸੀਂ ਪਹਿਲਾਂ ਪਰਚੇਜ਼ ਕਰ ਚੁੱਕੇ ਹੋ ਤਾਂ ਦੁਬਾਰਾ ਤੋਂ ਤੁਸੀਂ ਪੇ ਨਾ ਕਰਿਓ, ਕਿਉਂਕਿ ਇਹ ਉਹੀ ਸੀਰੀਜ਼ ਆ ਜਿਹੜੀ ਆਪਾਂ ਪਿਛਲੇ ਸਾਲ 2024 ਦੇ ਵਿੱਚ ਲਾਂਚ ਕੀਤੀ ਸੀ, ਠੀਕ ਆ, ਨਵੀਂ ਸੀਰੀਜ਼ ਨਹੀਂ ਗੀ।
ਹੁਣ ਜੀ ਜਨਵਰੀ 2025 ਦਾ ਪਹਿਲਾ ਕੁਐਸਚਨ ਹੀ ਆਪਾਂ ਮੋਸਟ ਇੰਪੋਰਟੈਂਟ ਕੁਐਸਚਨ ਐਡ ਕੀਤਾ ਵਾ। ਤੇ ਜੀ ਇਹਦਾ ਪਹਿਲੇ ਕੁਐਸਚਨ 'ਚ ਆਪਾਂ ਨੂੰ ਪੁੱਛਿਆ ਜਾ ਰਿਹਾ, ਕਹਿੰਦੇ ਆਪਾਂ ਜੀ ਤੇਜ਼ੀ ਨਾਲ ਕਰਾਂਗੇ, ਠੀਕ ਆ, ਕਿਉਂਕਿ ਆਪਾਂ ਤੁਹਾਡਾ ਟਾਈਮ ਵੀ ਜ਼ਿਆਦਾ ਵੇਸਟ ਨਹੀਂ ਕਰਨਾਗਾ, ਕਿਉਂਕਿ ਪੇਪਰਾਂ ਦੇ ਦਿਨ ਚੱਲਦੇ ਪਏ ਆ। ਤਾਂ ਮੈਂ ਕੋਸ਼ਿਸ਼ ਕਰਾਂਗੇ ਫਰਵਰੀ 2025 ਦੇ ਵੀ ਬਹੁਤ ਜਲਦ ਤੁਹਾਡੇ ਲਈ ਕਰੰਟ ਅਫੇਅਰ ਲੈ ਕੇ ਆਵਾਂ। ਗਣਤੰਤਰ ਦਿਵਸ ਪਰੇਡ 26 ਜਨਵਰੀ 2025 ਦੀ ਜਿਹੜੀ ਪਰੇਡ ਹੋਈ ਸੀ, ਉਹਦੇ ਵਿੱਚ ਉਹਦਾ ਥੀਮ ਦੱਸੋ ਕੀ ਸੀ, ਠੀਕ ਆ। ਤਾਂ ਜੀ ਭਾਰਤ ਦਾ ਮਦਰ ਆਫ ਡੈਮੋਕ੍ਰੇਸੀ, ਸਵਰਨਿਮ ਭਾਰਤ, ਵਿਰਾਸਤ ਔਰ ਵਿਕਾਸ, ਜਨ ਭਾਗੀਦਾਰੀ ਜਾਂ ਵਾਸੁਦੇਵਾ ਕੁਟੁੰਬਕਮ। ਦੱਸੋ ਜੀ ਇਹਦਾ ਕਿਹੜੀ ਸੀ ਹੋਈ ਸੀਗੀ? ਤਾਂ ਜੀ ਬਹੁਤ ਇੰਪੋਰਟੈਂਟ ਕੁਐਸਚਨ ਆ, ਪੇਪਰ 'ਤੇ ਆਉਣ 'ਚ ਪੂਰੀ ਪੂਰੀ ਸੰਭਾਵਨਾ ਵਾ ਜੀ, ਠੀਕ ਆ। ਸਵਰਨਿਮ ਭਾਰਤ, ਵਿਰਾਸਤ ਔਰ ਵਿਕਾਸ, ਇਹ ਜ਼ਰੂਰ ਯਾਦ ਕਰ ਲਿਓ ਜੀ। ਬੀ ਇਹਦੀ ਆਪਸ਼ਨ ਬਿਲਕੁਲ ਸਹੀ ਆ। ਤਾਂ ਜੀ ਇਹ ਪੇਪਰ 'ਚ ਆਉਣ ਦਾ ਬਹੁਤ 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 ਚਾਂਸ ਆ, ਕਿਉਂਕਿ ਇਹਦੇ ਵਿੱਚ ਇਸ ਸੀਰੀਜ਼ ਦੇ ਵਿੱਚ ਆਪਾਂ ਸਾਰੇ ਕੁਐਸਚਨ ਹੀ ਉਹੀ ਐਡ ਕਰ ਸਕਦੇ ਹਾਂ ਜਿਹੜੇ ਕਿ ਪੇਪਰ ਦੇ ਆਉਣ ਦੇ ਵਿੱਚ ਪੂਰੇ ਪੂਰੇ ਚਾਂਸ ਪੇਪਰ 'ਚ ਹੋਣਗੇ, ਠੀਕ ਹੈ। ਤਾਂ ਕੁਇਕ ਰਿਵੀਜ਼ਨ ਲਈ ਤੁਸੀਂ ਇਹਨੂੰ ਜ਼ਰੂਰ ਪੜ੍ਹ ਕੇ ਜਾਣਾ, ਤੁਹਾਨੂੰ ਪੇਪਰ 'ਚ ਲਾਜ਼ਮੀ ਇਹ ਜਿਹੇ ਕੁਐਸਚਨ ਮਿਲਣਗੇ ਹੀ ਮਿਲਣਗੇ। ਕਿਹੜੀ ਫਿਲਮ ਨੇ ਗੋਲਡਨ ਗਲੋਬ ਦੇ ਵਿੱਚ ਜਿਹੜੀ ਬੈਸਟ ਪਿਕਚਰ ਡਰਾਮਾ ਦਾ ਜਿਹੜਾ ਖਿਤਾਬ ਆ ਉਹ ਜਿੱਤਿਆ ਵਾ ਜੀ? ਦਾ ਬਰੂਟਲਿਸਟ, ਪੁਸ਼ਪਾ 2, ਠੀਕ ਆ, ਓਪਨਹਾਈਮਰ ਜਾਂ ਇਸਤਰੀ 2? ਦੱਸੋ ਇਹਦੇ ਵਿੱਚ। ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਇਹਦੇ ਚੋਂ ਕੁਐਸਚਨ ਪੱਕਾ ਆਉਂਦਾ ਹੁੰਦਾ ਗੋਲਡਨ ਗਲੋਬ ਤੋਂ, ਠੀਕ ਆ। ਦਾ ਬਰੂਟਲਿਸਟ ਨੇ ਜਿੱਤਿਆ ਵਾ ਜੀ, ਇਹ ਜ਼ਰੂਰ ਤੁਸੀਂ ਕਰ ਲਿਓ ਜੀ, ਠੀਕ ਆ। ਬਹੁਤ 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 ਇੰਪੋਰਟੈਂਟ ਕੁਐਸਚਨ ਆ ਦਾ ਬਰੂਟਲਿਸਟ। ਤਾਂ ਜੀ ਇਹਦੇ 'ਚ ਬੈਸਟ ਫਿਲਮ ਦਾ ਜਿਹੜਾ ਮਿਊਜ਼ੀਕਲ ਕਮੇਡੀ, ਠੀਕ ਆ, ਐਮਿਲੀਆ ਪੇਰੇਜ਼। ਬੈਸਟ ਐਕਟਰ ਦੀ ਜੇਕਰ ਆਪਾਂ ਗੱਲ ਕਰੀਏ, ਠੀਕ ਆ, ਐਡਰੀਨ ਬ੍ਰੋਡੀ, ਠੀਕ ਆ। ਬੈਸਟ ਐਕਟਰੈਸ ਹੈਗੇ ਜਾਂ ਫਰਨਾਂਡਾ ਟੋਰੈਸ, ਇਹ ਜ਼ਰੂਰ ਤੁਸੀਂ ਕਰ ਲਿਓ, ਠੀਕ ਆ। ਸਾਰਿਆਂ ਦੇ ਜਾਮ ਕਰਦਾ, ਵੈਸੇ ਮੇਨ ਫਿਲਮ ਆ ਇਹਦੀ। 2024 ਦਾ ICC ਜਿਹੜਾ ਮਤਲਬ men's cricketer of the year, men's T20 cricketer, ਠੀਕ ਆ, 2020 cricketer of the year ਕਿਹਨੂੰ ਮਿਲਿਆ ਵਾ ਜੀ? ਤਾਂ ਦੱਸਣਾ ਤੁਸੀਂ ਕਿ ਕਿਹਨੂੰ ਮਿਲਿਆ ਵਾ। ਤਾਂ ਜੀ ਇਹ ਜਿਹੜਾ ਅਵਾਰਡ ਮਿਲਿਆ ਵਾ, ਇਹ ਮਿਲਿਆ ਵਾ ਜੀ ਅਰਸ਼ਦੀਪ ਸਿੰਘ ਨੂੰ। ਬਹੁਤ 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 ਇੰਪੋਰਟੈਂਟ ਕੁਐਸਚਨ ਆ, ਇਹਨੂੰ ਵੀ ਮਾਰਕ ਕਰ ਲਿਓ, ਜ਼ਰੂਰ ਆਉਣ ਦੀ ਸੰਭਾਵਨਾ ਵਾ ਜੀ। ਨੈਕਸਟ ਚੱਲਦੇ ਹਾਂ ਜੀ ਆਪਾਂ 4 ਨੰਬਰ ਕੁਐਸਚਨ। ਤਾਂ ਜੀ ਇਹਦੇ ਵਿੱਚ ICC women cricketer T20 cricketer ਜਿਹੜਾ ਐਮੇਲੀਆ ਕੈਰ ਨੂੰ ਮਿਲਿਆ, ਇਹ ਜ਼ਿਆਦਾ ਇੰਪੋਰਟੈਂਟ ਨਹੀਂ ਗਾ, ਪਰ ICC men's T20 team of the year ਦੇ ਇੱਕ T20 team ਇਹਨਾਂ ਨੇ ਚੁਣ ਲਈ ਹੈ ਨਾ। ਇਹਦੇ ਵਿੱਚ ਮਤਲਬ ਕਿ 11 ਖਿਡਾਰੀ, 12 ਖਿਡਾਰੀ, 15 ਖਿਡਾਰੀ ਐਡ ਕਰਤੇ ਅਤੇ ਉਹ 11 ਦੇ ਵਿੱਚ ਇਹਨਾਂ ਨੇ ਆਪਣੇ ਰੋਹਿਤ ਸ਼ਰਮਾ ਨੂੰ ਕੈਪਟਨ ਚੁਣਿਆ ਵਾ, ਠੀਕ ਆ। ਤਾਂ ਇਹ ਵੀ ਜ਼ਰੂਰ ਤੁਸੀਂ ਕਰਨਾ, ਇਹਦਾ ਕੈਪਟਨ ਕਿਹਨੂੰ ਚੁਣਿਆ ਵਾ? ਰੋਹਿਤ ਸ਼ਰਮਾ ਨੂੰ। ਕਿਸ ਨੇ ICC ਪੁਰਸ਼ਾਂ ਅਤੇ ਔਰਤਾਂ ਦਾ 2024 ਦਾ ਵਨਡੇ ਕ੍ਰਿਕਟਰ ਦਾ ਅਵਾਰਡ ਜਿੱਤਿਆ? ਕਿਹਨੇ? ਦੋ ਜਣੇ ਜਾਂ ਵਿਰਾਟ ਕੋਹਲੀ, ਹਰਮਨਪ੍ਰੀਤ ਕੌਰ, ਜੋਸ ਬਟਲਰ ਤੇ ਐਲਿਸ ਪੈਰੀ, ਬਾਬਰ ਆਜ਼ਮ ਐਂਡ ਬੀ ਮੋਨੀ ਜਾਂ, ਠੀਕ ਆ, ਅਜ਼ਮਤੁੱਲਾ ਓਮਰਜ਼ਾਏ ਐਂਡ ਸਮ੍ਰਿਤੀ ਮੰਧਾਨਾ। ਦੱਸੋ ਜੀ ਫੋਰਥ ਦਾ ਕਿਹੜਾ ਆਨਸਰ ਸਹੀ ਚਾਹੀਦਾ? ਤਾਂ ਜੀ ਇਹਦੀ ਡੀ ਆਪਸ਼ਨ ਬਿਲਕੁਲ ਸਹੀ ਆ, ਠੀਕ ਆ। ਮੇਲ ਦਾ ਜਿੱਤਿਆ ਵਾ ਜੀ ਅਜ਼ਮਤੁੱਲਾ ਓਮਰਜ਼ਾਏ ਨੇ ਜਿੱਤਿਆ ਅਤੇ ਫੀਮੇਲ ਦੇ ਵਿੱਚ ਸਮ੍ਰਿਤੀ ਮੰਧਾਨਾ, ਆਪਣੇ ਇਹ ਇੰਡੀਆ ਦੇ ਨੇ ਅਤੇ ਇਹ ਹੈਗੇ ਨੇ ਅਫਗਾਨਿਸਤਾਨ ਦੇ, ਇਹ ਵੀ ਜ਼ਰੂਰ ਕਰ ਲਿਓ, ਠੀਕ ਹੈ। ਤਾਂ ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੀ ਗਈ।
5 ਨੰਬਰ ਕੁਐਸਚਨ, ਕਿਸ ਨੂੰ ICC ਪੁਰਸ਼ ਦੇ ਟੈਸਟ ਕ੍ਰਿਕਟਰ ਦਾ ਤਾਜ ਪਹਿਨਿਆ? ਮਤਲਬ ਕਿਹਨਾਂ ਨੇ ਇਹ ਖਿਤਾਬ ਮਿਲਿਆ ਵਾ ICC Men's Test Cricketer of the Year 2024? ਤਾਂ ਜੀ, ਇਹਦੇ ਵਿੱਚ ਬਿਨਾਂ ਸੋਚੇ ਸਮਝੇ ਤੁਸੀਂ ਇਹਨੂੰ ਰੱਟ ਲਿਓ, ਕਨਫਿਊਜ਼ ਨਾ ਹੋਇਓ, ਠੀਕ ਆ ਜੀ। ਟੈਸਟ ਕ੍ਰਿਕਟਰ ਦਾ ਅਲੱਗ ਆ, T20 ਦਾ ਅਲੱਗ ਆ ਤੇ ਵਨਡੇ ਦਾ ਅਲੱਗ ਆ, ਠੀਕ ਆ। ਜਸਪ੍ਰੀਤ ਬੁਮਰਾਹ। ਚੱਲਦੇ ਹਾਂ ਜੀ ਆਪਾਂ 6 ਨੰਬਰ ਕੁਐਸਚਨ ਤੇ ਆਪਣੇ ਤੇ। ਹੁਣੇ ਹੁਣੇ ਮੇਜਰ ਧਿਆਨ ਚੰਦ ਖੇਡ ਰਤਨ ਅਵਾਰਡ ਹੋਏ ਨੇ 2024 ਦੇ ਵਿੱਚ। ਉਹ ਕਹਿੰਦੇ ਕਿ ਕਿੰਨੀਆਂ ਖੇਡ ਦੀਆਂ ਜਿਹੜੀਆਂ ਕਿੰਨੇ ਪਰਸਨੈਲਿਟੀਜ਼ ਨੂੰ ਅਵਾਰਡ ਦਿੱਤਾ ਗਿਆ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ? ਤਾਂ ਜੀ, ਇਹਦੀ ਸਹੀ ਆਪਸ਼ਨ ਸਾਡੇ ਕੋਲ ਡੀ ਆਏਗੀ ਜੀ, ਚਾਰ ਸ਼ਖਸੀਅਤਾਂ ਨੂੰ ਇਹ ਅਵਾਰਡ ਮਿਲਿਆ ਵਾ, ਠੀਕ ਆ। ਮੇਜਰ ਧਿਆਨ ਚੰਦ ਖੇਡ ਰਤਨ ਅਵਾਰਡ ਜਿਹੜਾ ਹਾਈਐਸਟ ਸਪੋਰਟਸ ਓਨਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇੰਡੀਆ ਦਾ, ਤਾਂ ਇਹਦੇ ਵਿੱਚ ਸਾਰੇ ਚਾਰੇ ਚਾਰੇ ਨਾਮ ਬਹੁਤ ਇੰਪੋਰਟੈਂਟ ਨੇ ਜੀ। ਮਨੂ ਭਾਕਰ ਸ਼ੂਟਿੰਗ ਦੇ ਵਿੱਚ, ਹਰਮਨਪ੍ਰੀਤ ਸਿੰਘ ਹਾਕੀ ਦੇ ਵਿੱਚ, ਪ੍ਰਵੀਨ ਕੁਮਾਰ ਨੂੰ ਪੈਰਾ ਐਥਲੈਟਿਕਸ ਦੇ ਵਿੱਚ ਮਿਲਿਆ ਤੇ ਗੁਕੇਸ਼ ਡੀ ਨੂੰ ਚੈਸ ਦੇ ਵਿੱਚ ਮਿਲਿਆ ਵਾ ਜੀ। ਇਹ ਚਾਰੇ ਨਾਮ ਮੈਂ ਤੁਹਾਨੂੰ ਕਹਿ ਰਿਹਾ ਕਿ ਮੋਸਟ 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 ਇੰਪੋਰਟੈਂਟ ਆ, ਜ਼ਰੂਰ ਕਾ। ਅਰਜਨ ਅਵਾਰਡ ਜਿਹੜਾ ਸੈਕਿੰਡ ਹਾਈਐਸਟ ਸਪੋਰਟਸ ਅਵਾਰਡ ਆ, ਉਹ 'ਚ 34 ਵਿਨਰ ਇਹਦੇ ਵਿੱਚ ਬਣੇ ਨੇ। ਦਰੋਨਾਚਾਰੀਆ ਅਵਾਰਡ ਜਿਹੜੇ ਕਿ ਕੋਚਿਸ ਨੂੰ ਦਿੱਤਾ ਜਾਂਦਾ, ਇਹ 'ਚ ਸੁਭਾਸ਼ ਰਾਣਾ ਨੇ, ਦੀਪਾਲੀ ਦੇਸ਼ਪਾਂਡੇ ਨੇ ਤੇ ਸੰਦੀਪ ਸਾਂਗਵਾਨ। ਤੇ ਇੱਕ ਬਹੁਤ ਬਹੁਤ ਇੰਪੋਰਟੈਂਟ ਕੁਐਸਚਨ ਮੈਂ ਤੁਹਾਨੂੰ ਟੈਲੀਗ੍ਰਾਮ ਤੇ ਕਰਾਇਆ ਹੋਇਆ, ਮੌਲਾਨਾ ਅਬੁਲ ਕਲਾਮ ਆਜ਼ਾਦ, ਠੀਕ ਆ, ਜਿਹਨੂੰ ਆਪਾਂ ਮੱਕਾ ਟਰਾਫੀ ਵੀ ਕਹਿੰਦੇ ਹਾਂ, 2024 'ਚ ਇਹ 'ਚ ਚੰਡੀਗੜ੍ਹ ਯੂਨੀਵਰਸਿਟੀ ਨੇ ਇਹਦੇ ਵਿੱਚ ਇਹ ਜਿੱਤ ਦਰਜ ਕੀਤੀ ਹੈ ਜੀ। ਅੱਗੇ ਆਪਾਂ ਚੱਲਦੇ ਹਾਂ। ਕਿਹੜੀ ਟੀਮ ਨੇ 78ਵੇਂ 2024-25 ਸੰਤੋਸ਼ ਟਰਾਫੀ ਦਾ ਖਿਤਾਬ ਜਿੱਤਿਆ ਵਾ? ਤਾਂ ਜੀ, ਇਹ ਵੀ ਸਪੋਰਟਸ ਦੇ ਨਾਲ ਰਿਲੇਟਡ, ਸਪੋਰਟਸ 'ਚੋਂ ਕੁਐਸਚਨ ਤੁਹਾਨੂੰ ਪਤਾ ਕਿ PSSB ਤੇ ਪੰਜਾਬ ਪੁਲਿਸ ਦੇ ਵਿੱਚ ਭਰ ਭਰ ਕੇ ਹੁਣ ਪੰਜਾਬ ਪੁਲਿਸ ਦੀਆਂ ਵੀ ਪੋਸਟਾਂ ਆਈਆਂ ਤੇ ਉਹਦੇ ਲਈ ਵੀ ਇਹ ਬਹੁਤ ਇੰਪੋਰਟੈਂਟ ਆ। ਤਾਂ ਮੰਥਲੀ ਜ਼ਰੂਰ ਤੁਸੀਂ ਕਰਨੇ ਹੀ ਕਰਨੇ ਆ, ਕਿਉਂਕਿ ਇਹ ਨਹੀਂ ਮੈਂ ਕਹਿੰਦਾ ਕਿ ਉਹ ਇੰਪੋਰਟੈਂਟ ਨਹੀਂ ਹੁੰਦੇਗੇ। ਜੇਕਰ ਤੁਸੀਂ 200 300 ਮੰਥਲੀ ਕਰ ਰਹੇ ਹੋ ਤਾਂ ਉਹ ਵੀ ਕਰੋ, ਉਹ ਵੀ ਜ਼ਰੂਰ ਇੱਕ ਵਾਰ ਤੁਹਾਡੀ ਨਿਗਾਹ ਮਾਰਨੀ ਜ਼ਰੂਰੀ ਆ। ਪਰ ਇਹ ਵਾਲੇ ਜਿਹੜੇ ਕਰੰਟ ਅਫੇਅਰਸ ਹੁੰਦੇ ਨੇ, ਇਹ ਤਾਂ ਤੁਹਾਨੂੰ ਇਕੱਲਾ ਇਕੱਲਾ ਤੁਹਾਡਾ ਰਟਿਆ ਹੋਣਾ ਚਾਹੀਦਾ ਵਾ ਅਤੇ ਯਾਦ ਕਰਨੇ ਵੀ ਸੌਖੇ, ਅਤੇ ਕੁਇੱਕ ਰਿਵੀਜ਼ਨ ਲਈ ਤੁਸੀਂ ਇਹ ਚੀਜ਼ਾਂ ਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਕੁਇੱਕ ਰਿਵੀਜ਼ਨ ਦਾ ਮਤਲਬ ਇਹ ਹੁੰਦਾ ਕਿ 1800 ਕੁਐਸਚਨ ਤੁਸੀਂ ਨਹੀਂ ਪੜ੍ਹ ਸਕਦੇ ਇੱਕ ਦਿਨ ਦੇ ਵਿੱਚ, ਹੈ ਨਾ। ਇਕੱਲੇ ਉਹੀ ਪੜ੍ਹੋਗੇ ਤਾਂ ਹੋਰ ਕੋਈ ਵੀ ਸਬਜੈਕਟ ਪੜ੍ਹਨ ਲਈ ਜਾਂ ਰਿਵੀਜ਼ਨ ਕਰਨ ਲਈ ਤੁਹਾਡੇ ਕੋਲ ਟਾਈਮ ਨਹੀਂ ਬਚੇਗਾ। ਪਰ ਇਹੀ ਵਾਲੇ ਆ ਜਿਹੜੇ ਤੁਸੀਂ ਘੰਟਾ ਡੇਢ ਘੰਟਾ ਲਾ ਕੇ ਸਾਲ ਦੇ ਵੀ ਪੜ੍ਹ ਦੋਗੇ। 2 ਘੰਟੇ ਜੇਕਰ ਹੁਣ 960 ਕਰੰਟ ਅਫੇਅਰ ਤੁਸੀਂ ਪੜ੍ਹਦੇ ਆ ਤਾਂ ਤੁਸੀਂ ਡੇਢ ਘੰਟੇ 'ਚ ਪੜ੍ਹ ਦੋਗੇ ਸਾਰੇ, ਚਾਹੇ ਉਹਨੂੰ ਦੋ ਵਾਰੀ ਕਰ ਲਓ, ਤੁਸੀਂ 2 ਘੰਟੇ ਦੇ ਦੋ ਵਾਰੀ ਕਰ ਸਕਦੇ ਹੋ। ਤਾਂ ਇਹ ਚੀਜ਼ ਆ ਕਿ ਬਹੁਤ ਜ਼ਰੂਰੀ ਆ ਕਿ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਪੜ੍ਹਨਾ ਵਾ ਤਾਂ ਕਿ ਉਹ ਯਾਦ ਰਹਿਣ, ਠੀਕ ਆ। ਖਾਸ ਕਰ GS ਦੇ ਵਿੱਚ, GK ਦੇ ਵਿੱਚ, ਕਰੰਟ ਅਫੇਅਰ ਪੰਜਾਬ GK ਦੇ ਵਿੱਚ ਚੀਜ਼ਾਂ ਉਹ ਜ਼ਿਆਦਾ ਸਿਲੈਕਟਿਵ ਚੀਜ਼ਾਂ ਪੜ੍ਹੋ ਜਿਹੜੀਆਂ ਕਿ ਯਾਦ ਰਹਿਣ ਤੁਹਾਡੇ। ਜਿੰਨਾ ਵੱਧ ਤੋਂ ਵੱਧ ਤੁਹਾਡੇ ਯਾਦ ਰਹੂਗਾ, ਪੇਪਰ ਦੇ ਵਿੱਚ ਤੁਹਾਨੂੰ ਹੈਲਪਫੁਲ ਰਹੇਗਾ। ਵੈਸੇ ਉੱਤੋਂ ਉੱਤੋਂ ਪੜ੍ਹਨ ਨਾਲੋਂ ਤੁਸੀਂ ਜਿੰਨਾ ਮਰਜ਼ੀ ਪੜ੍ਹੀ ਚਲੋ, ਉਹਦਾ ਕੋਈ ਫਾਇਦਾ ਨਹੀਂ ਆ, ਠੀਕ ਹੈ ਜੀ। ਤਾਂ ਜੀ, 78ਵਾਂ ਜਿਹੜਾ ਸੰਤੋਸ਼ ਟਰੋਫੀ ਆ ਜਿਹੜਾ, ਇਹਦਾ ਖਿਤਾਬ ਕਿਹਨੇ ਮਿਲਿਆ ਵਾ ਜੀ? ਵੈਸਟ ਬੰਗਾਲ ਨੇ ਜਿੱਤਿਆ ਵਾ। ਬੀ ਆਪਸ਼ਨ ਇਹਦੀ ਸਾਡੀ ਬਿਲਕੁਲ ਸਹੀ ਚਲੀ ਗਈ ਤੇ ਰਨਰ ਅਪ ਕੇਰਲਾ ਰਿਹਾ। ਕਿਹੜੇ ਦੇਸ਼ ਨੇ ਖੋ ਖੋ ਵਰਲਡ ਕੱਪ ਵਾ ਜਿਹੜਾ ਉਹਦਾ ਪੁਰਸ਼ ਤੇ ਮਹਿਲਾ ਦੋਨਾਂ ਦਾ ਖਿਤਾਬ ਜਿੱਤ ਲਿਆ? ਤਾਂ ਜੀ, ਇਹਨੂੰ ਬਿਨਾਂ ਸੋਚੇ ਸਮਝੇ ਇੰਡੀਆ ਟਿਕ ਕਰ ਦਿਓ, ਠੀਕ ਹੈ। ਨੇਪਾਲ ਨੂੰ ਹਰਾਇਆ ਇਹਨਾਂ ਨੇ, ਦੋਨੋਂ ਜਿਹੜੇ ਸੰਸਕਰਨ ਹੋਏ ਨੇ, ਠੀਕ ਆ।
ਪ੍ਰਧਾਨ ਮੰਤਰੀ ਨੇ INS Surat, INS Nilgiri and INS Bakshi ਨੂੰ ਕਿਹੜੇ ਸ਼ਹਿਰ ਦੇ ਵਿੱਚ ਕਮਿਸ਼ਨ ਕੀਤੇ ਨੇ ਇਹ? ਤੇ ਮੁੰਬਈ ਦੇ ਵਿੱਚ ਕੀਤੇ ਨੇ। ਇਹ ਆਪਸ਼ਨ ਇਹਦੀ ਬਿਲਕੁਲ ਸਹੀ। 10 ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ। ਕਿਹੜੇ ਦੇਸ਼ ਨੇ ਵਿਸ਼ਵ ਦਾ ਸਭ ਤੋਂ ਸ਼ਕਤੀਸ਼ਾਲੀ ਹਾਈਡਰੋਜਨ ਰੇਲ ਇੰਜਨ ਵਿਕਸਿਤ ਕੀਤਾ ਹੈ? 10ਵੇਂ ਦਾ ਸਹੀ ਆਨਸਰ ਵੀ ਸਾਡਾ ਡੀ ਸੀ ਆਏਗਾ ਜੀ, ਇੰਡੀਆ। ਇਹਦੀ ਆਪਸ਼ਨ ਬਿਲਕੁਲ ਸਹੀ ਚਲੇਗੀ। ਅੱਗੇ ਚੱਲਦੇ ਹਾਂ। ਕਿਹੜੀ ਟੀਮ ਨੇ 2024-25 ਦੇ ਵਿੱਚ ਵਿਜੇ ਹਜ਼ਾਰੇ ਜਿਹੜੀ ਟਰੋਫੀ ਆ ਉਹ ਜਿੱਤੀ ਆ? 11th ਦਾ ਸਹੀ ਆਨਸਰ ਕਰਨਾਟਕਾ, ਪੰਜਾਬ, ਵਿਦਰਭਾ ਜਾਂ ਮੁੰਬਈ। ਤਾਂ ਜੀ ਇਹਦੀ ਵੀ ਸਹੀ ਆਪਸ਼ਨ ਇਹ ਬਣੇਗਾ ਜੀ, ਕਰਨਾਟਕਾ ਨੇ ਇਹ ਜਿੱਤਿਆ ਵਾ ਖਿਤਾਬ ਵਿਜੇ ਹਜ਼ਾਰੇ। ਤੇ ਜੀ ਇਹ ਘਰੇਲੂ ਟੂਰਨਾਮੈਂਟ ਨੇ, ਵੈਸੇ ਡੋਮੈਸਟਿਕ ਟੂਰਨਾਮੈਂਟ ਨੇ ਜਿਹੜੇ ਆਪਣੇ ਇੰਡੀਆ 'ਚ ਹੁੰਦੇ ਨੇ, ਪਰ ਇਹ ਬਹੁਤ ਇੰਪੋਰਟੈਂਟ ਨੇ ਪੇਪਰਾਂ 'ਚ। ਤੁਸੀਂ PSSSB ਦੇ ਪੁਰਾਣੇ ਪੇਪਰ ਚੱਕ ਕੇ ਦੇਖ ਲਓ, 2022, 23, 24 ਇਹੋ ਜਿਹੇ ਕੁਐਸਚਨ ਪੇਪਰ ਦੇ ਵਿੱਚ ਆਉਂਦੇ ਨੇ ਜੀ। ਸਤਿੰਦਰਨਾਥ ਬੋਸ ਜਿਹੜੇ ਖਗੋਲ ਵਿਗਿਆਨਕ ਅਬਜ਼ਰਵੇਟਰੀ ਦਾ ਜਿਹੜਾ ਸਥਾਪਿਤ ਕੀਤੀ ਆ, ਤਾਂ ਉਹ ਦੱਸੋ ਜੀ ਉਹ ਕਿੱਥੇ ਸਥਾਪਿਤ ਕੀਤੀ ਆ? ਬਿਹਾਰ 'ਚ, ਵੈਸਟ ਬੰਗਾਲ 'ਚ, ਉੜੀਸਾ 'ਚ ਜਾਂ ਅਸਾਮ 'ਚ? ਜੇਕਰ ਤੁਸੀਂ ਪਹਿਲਾਂ ਤੋਂ ਪੜ੍ਹਿਆ ਵਾ ਤਾਂ ਤੁਸੀਂ ਵੈਸਟ ਬੰਗਾਲ ਤੋਂ ਇਹਨੂੰ ਟਿੱਕ ਲਗਾ ਸਕਦੇ ਹੋ, ਠੀਕ ਆ। ਤਾਂ ਨੈਕਸਟ ਚੱਲਦੇ ਹਾਂ ਜੀ ਆਪਾਂ। ਕਿਹੜਾ ਦੇਸ਼ ਬ੍ਰਿਕਸ ਦਾ ਨਵਾਂ ਮੈਂਬਰ ਬਣਿਆ ਵਾ ਜੀ? ਦੇਖੋ ਜੀ, 9th partner ਬਣ ਗਿਆ ਹੋਇਆ ਵਾ ਇਹ ਬ੍ਰਿਕਸ ਦਾ ਤੇ BRICS, ਠੀਕ ਆ। ਤਾਂ ਇਹਨੂੰ ਜ਼ਰੂਰ ਕਾਲ। ਤਾਂ ਨਾਈਜੀਰੀਆ ਬਣਿਆ ਵਾ ਜੀ, ਸੀ ਆਪਸ਼ਨ ਇਹਦੀ ਬਿਲਕੁਲ ਸਾਡੀ ਸਹੀ ਚਲੀ। 14 ਨੰਬਰ ਕੁਐਸਚਨ ਦੇ ਉੱਤੇ ਅਸੀਂ ਚੱਲਦੇ ਹਾਂ ਜੀ। ਤਾਂ ਬਾਕੀ ਦੇ ਦੇਸ਼ ਵੀ ਮੈਂ ਤੁਹਾਨੂੰ ਇਹਦੇ ਵਿੱਚ ਮੈਂਸ਼ਨ ਕਰਤੇ ਹੋਏ ਨੇ। ਜਿਹੜੀ ਭਾਰਤ ਦੀ ਜਿਹੜੀ ਪਹਿਲੀ ਇਲੈਕਟ੍ਰਿਕ ਏਅਰ ਟੈਕਸੀ ਦਾ ਨਾਮ ਦੱਸੋ ਕੀ ਹੈ ਜੀ? ਠੀਕ ਆ, ਪ੍ਰਗਤੀ, ਜਲੂ, ਵਾਯੂ ਜਾਂ ਸ਼ੂਨਿਆ? ਤਾਂ ਜੀ ਇਹਦੇ ਸਹੀ ਆਨਸਰ ਸਾਡੇ ਕੋਲ ਡੀ ਬਣੇਗਾ ਜੀ, ਸ਼ੂਨਿਆ ਵਾ ਜਿਹੜੀ ਫਸਟ ਇਲੈਕਟ੍ਰਿਕ ਏਅਰ ਟੈਕਸੀ ਆ। ਦੇਖੋ ਜੀ, ਵੀਡੀਓ ਦਾ ਮਕਸਦ ਇਹ ਨਹੀਂ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਹੁੰਦਾ ਹਮੇਸ਼ਾ ਕਿ ਹਮੇਸ਼ਾ ਤੁਸੀਂ ਹਰੇਕ ਚੀਜ਼ ਵੀਡੀਓ ਦੇਖੋ। ਵੀਡੀਓ ਦੇਖਣੀ ਵੀ ਜ਼ਰੂਰੀ ਆ, ਕੁਛ ਚੀਜ਼ਾਂ ਦੀ ਤੁਸੀਂ ਵੀਡੀਓ ਦੇਖ ਸਕਦੇ ਹੋ। ਹਾਂ, ਕਰੰਟ ਅਫੇਅਰ ਤੁਸੀਂ PDF ਤੋਂ ਵੀ ਪੜ੍ਹ ਸਕਦੇ ਹੋ। ਵੀਡੀਓ ਦੇ ਵਿੱਚ ਕਈ ਵਾਰ ਆਪਾਂ ਨੂੰ ਫਾਇਦਾ ਇਹ ਹੁੰਦਾ, ਕਿਉਂਕਿ ਜਦੋਂ ਅਸੀਂ ਵੀ ਤਿਆਰੀ ਕਰਦੇ ਹੁੰਦੇ ਸੀ ਤਾਂ ਅਸੀਂ ਬਹੁਤ ਚੀਜ਼ਾਂ ਵੀਡੀਓ ਤੋਂ ਕਰਦੇ ਹੁੰਦੇ ਸੀ। ਵੀਡੀਓ 'ਤੇ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ ਵਾ, ਪਰ ਵੀਡੀਓ ਜਦੋਂ ਆਪਾਂ ਸੁਣਦੇ ਹਾਂ ਨਾ ਚੀਜ਼ ਨੂੰ, ਕੋਈ ਸਾਹਮਣੇ ਬੋਲ ਰਿਹਾ ਹੁੰਦਾ, ਅਸੀਂ ਸੁਣ ਰਹੇ ਹੁੰਦੇ ਹਾਂ, ਤਾਂ ਥੋੜ੍ਹਾ ਜਲਦੀ ਮਤਲਬ ਦਿਮਾਗ ਕੈਚ ਕਰਦਾ ਵਾ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਉਹ ਚੀਜ਼ ਨੂੰ ਪੜ੍ਹਦੇ ਹਾਂ, ਮਤਲਬ ਕਿ ਤੁਸੀਂ ਇਹ ਵੀਡੀਓ ਦੇਖ ਲਈ, 20 ਮਿੰਟ 25 ਮਿੰਟ ਲਾ ਕੇ ਤੁਸੀਂ ਵੀਡੀਓ ਦੇਖ ਲਈ, ਉਸ ਤੋਂ ਬਾਅਦ ਤੁਹਾਡੀ ਇੱਕ ਰੀਡਿੰਗ ਨਾਲ ਤੁਹਾਨੂੰ ਇਹ ਸਾਰੀ ਜ਼ਿੰਦਗੀ ਨਹੀਂ ਭੁੱਲੂਗਾ। ਸਾਰੀ ਜ਼ਿੰਦਗੀ ਇਨ ਦੀ ਸੈਂਸ ਵੀ ਜਦੋਂ ਤੱਕ ਪੇਪਰ ਤੁਸੀਂ ਦੇ ਰਹੇ ਹੋ, ਹੈ ਨਾ, ਤਾਂ ਪਰਮਾਤਮਾ ਕਰੇ ਕਿ ਇਸੇ ਸਾਲ ਤੁਹਾਡੇ ਕਲੀਅਰ ਹੋ ਜਾਵੇ, ਤਾਂ ਸਾਰੀ ਜ਼ਿੰਦਗੀ ਪੜ੍ਹਨ ਦੀ ਲੋੜ ਨਾ ਪਵੇ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਉਹ ਚੀਜ਼ਾਂ ਨੂੰ ਦੋ ਵਾਰੀ ਇਸ ਤਰ੍ਹਾਂ ਨਾਲ ਰਿਵਾਈਜ਼ ਕਰੋਗੇ ਤਾਂ ਬਹੁਤ ਜਲਦੀ ਹੁੰਦੀਆਂ ਨੇ। ਵੈਸੇ ਜੇਕਰ ਟਾਈਮ ਦੀ ਸ਼ੋਰਟੇਜ ਹੋਵੇ ਤਾਂ ਤੁਸੀਂ PDF ਤੋਂ ਪੜ੍ਹਨਾ ਵੀ ਪ੍ਰੈਫਰ ਕਰ ਸਕਦੇ ਹੋ। ਤਾਂ ਮੈਂ ਤੁਹਾਡੇ ਨੂੰ ਇਹ ਪਹਿਲਾਂ ਵੀ PDF share ਕਰਦਾ ਸੀ, ਇਸ ਵਾਰ ਵੀ PDF share ਕਰਾਂਗਾ, ਪਰ ਇਹਨੂੰ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਔਖਾ ਟਾਈਮ ਕੱਢ ਕੇ ਮੈਂ ਇਹ ਕੰਟੈਂਟ ਤਿਆਰ ਕਰਦਾ ਵਾਂ, ਠੀਕ ਹੈ ਸਰ। ਸਿਰਫ ਇਹ ਇੱਕ ਤੁਸੀਂ ਮੋਟੀਵੇਸ਼ਨ ਲਈ ਇਹ ਚੀਜ਼ ਕਰ ਸਕਦੇ ਹੋ ਮੇਰੇ ਲਈ, ਠੀਕ ਹੈ ਜੀ।
ਕਿਹੜੀ ਟੀਮ ਆ ਜਿਹਨੇ ਟੌਪ ਕੀਤਾ ਵਾ ਮੈਡਲ ਟੈਲੀ ਜਿਹੜੀ ਖੇਲੋ ਇੰਡੀਆ ਵਿੰਟਰ ਗੇਮਸ 2025 ਦਾ ਪਹਿਲਾ ਫੇਜ਼? ਇਹ ਦੋ ਫੇਜ਼ ਦੇ ਵਿੱਚ ਹੋਣਾ ਵਾ, ਠੀਕ ਹੈ, ਇਹ ਚੀਜ਼ ਯਾਦ ਰੱਖਿਓ। ਤਾਂ ਜਿਹੜੇ ਪਹਿਲੇ ਫੇਜ਼ ਦੇ ਵਿੱਚ ਹੋਇਆ ਵਾ, ਇਹਦੇ ਵਿੱਚ ਲਦਾਖ ਨੇ ਟੌਪ ਕੀਤਾ, ਠੀਕ ਹੈ ਜੀ। ਸੀ ਆਪਸ਼ਨ ਇਹਦੀ ਬਿਲਕੁਲ ਸਹੀ ਚਲੀ। ਆਸਟ੍ਰੇਲੀਆਈ ਓਪਨ 2025 ਤੇ ਪੁਰਸ਼ਾਂ ਦਾ ਜਿਹੜਾ ਖਿਤਾਬ ਆ, ਉਹ ਕਿਹਨੇ ਜਿੱਤਿਆ ਵਾ ਜੀ? ਤਾਂ ਜੀ ਇਹ ਜਿੱਤਿਆ ਵਾ, ਇਹ ਵੀ ਬਹੁਤ ਬਹੁਤ ਇੰਪੋਰਟੈਂਟ ਆ, ਕਿਉਂਕਿ ਓਪਨ ਟੈਨਿਸ ਟੂਰਨਾਮੈਂਟ ਦੇ ਵਿੱਚੋਂ ਕੁਐਸਚਨ ਆਉਂਦਾ ਹੀ ਹੁੰਦਾ, ਠੀਕ ਹੈ। ਜੈਨਿਕ ਸਿਨਰ ਨੇ ਜਿੱਤਿਆ ਵਾ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੀ ਗਈ। ਸਿੱਧੀ ਆਪਸ਼ਨ ਮੈਂ ਤੁਹਾਨੂੰ ਤਾਂ ਬੋਲ ਰਿਹਾ ਕਿਉਂਕਿ ਤੁਹਾਡਾ ਟਾਈਮ ਵੇਸਟ ਨਾ, ਕਿਉਂਕਿ ਆਪਸ਼ਨਾਂ ਤਾਂ ਤੁਹਾਨੂੰ ਸਾਹਮਣੇ ਦਿਖ ਰਹੀਆਂ ਨੇ, ਠੀਕ ਆ। ਤਾਂ ਜੇਕਰ ਸਿੱਧੀ ਆਪਸ਼ਨ ਦੇ ਉੱਤੇ ਜਾਓ ਤਾਂ ਤੁਹਾਡੀ ਵੀ ਨਿਗਾਹ, ਜਦੋਂ ਤੁਸੀਂ ਪੇਪਰ ਅਟੈਂਪਟ ਕਰ ਰਹੇ ਹੋ, ਮੌਕ ਟੈਸਟ ਅਟੈਂਪਟ ਕਰ ਰਹੇ ਹੋ, ਤਾਂ ਤੁਹਾਡੀ ਵੀ ਨਿਗਾਹ ਸਿੱਧੀ ਤੁਹਾਡੀ ਜਿਹੜੀ ਆਨਸਰ ਆ ਉਹਦੇ 'ਤੇ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਆਪਸ਼ਨਸ ਨੂੰ ਦੇਖਣਾ ਜ਼ਰੂਰੀ ਹੁੰਦਾ ਵਾ ਹਰੇਕ ਪੇਪਰ 'ਚ, ਕਿਉਂਕਿ ਕਈ ਵਾਰ ਗਲਤ ਹੋ ਜਾਂਦਾ, ਪਰ ਤੁਹਾਡਾ ਜਿਹੜਾ ਮਤਲਬ ਕਿ ਤੁਹਾਡੇ ਪੜ੍ਹਨ ਦਾ ਪਹਿਲਾਂ ਤੋਂ ਤਰੀਕਾ ਉਹ ਹੋਣਾ ਚਾਹੀਦਾ ਵਾ ਕਿ ਹਾਂ, ਤੁਸੀਂ ਇੱਕ ਕੁਐਸਚਨ ਆ ਗਿਆ, ਇਹ 'ਚ ਦੇਖ ਲਿਆ, ਹੁਣ ਤੁਸੀਂ ਪੜ੍ਹਿਆ ਹੋਇਆ ਵਾ, ਤਾਂ ਤੁਹਾਡਾ ਪਹਿਲੀ ਆਪਸ਼ਨ ਤੁਹਾਡੀ ਸਿੱਧੀ ਜਾ ਕੇ ਇਹਦੇ 'ਤੇ ਜਾਓਗੇ, ਹਾਂ ਵੀ ਯਾਰ, ਮੈਂ ਪੜ੍ਹਿਆ ਸੀ ਕਿ ਜੈਨਿਕ ਸਿਨਰ ਆ ਇਹ, ਜਿਹਨੂੰ ਇਹ ਆਸਟ੍ਰੇਲੀਅਨ ਓਪਨ 2025 ਦਾ ਜਿਹੜਾ ਖਿਤਾਬ ਮਿਲਿਆ। ਅੱਗੇ ਆਪਾਂ ਚੱਲਦੇ ਹਾਂ ਜੀ। ਤਾਂ ਵੂਮੈਨਸ ਦਾ ਵਾ ਤੁਸੀਂ ਮੈਡੀਸਨ ਕੀ ਨੂੰ ਮਿਲਿਆ ਵਾ, ਇਹ ਵੀ ਤੁਸੀਂ ਕਰ ਲਿਓ। ਹੁਣ ਜੀ ਗਣਤੰਤਰ ਦਿਵਸ 2025 ਦਾ ਮੁੱਖ ਮਹਿਮਾਨ ਕੌਣ ਆ ਜੀ? ਇਹਨੂੰ ਸਟਾਰ ਮਾਰਕ ਮੈਂ ਲਾ ਰਿਹਾ ਕਿਉਂਕਿ ਇਹ ਪੱਕਾ ਕੁਐਸਚਨ ਪੇਪਰ ਦੇ ਵਿੱਚ ਤੁਹਾਨੂੰ 2025 ਬਾਰ-ਬਾਰ ਐਂਡ ਤੱਕ ਦੇਖਣ ਨੂੰ ਮਿਲੇਗਾ, ਸਾਲ ਦੇ ਐਂਡ ਤੱਕ। ਤਾਂ ਜੀ ਕਿਹਨੂੰ ਮਿਲਿਆ ਜੀ? ਇਹ ਮਿਲਿਆ ਜੀ ਪ੍ਰਬੋਵੋ ਸੁਬਿਆਂਤੋ ਨੂੰ ਮਿਲਿਆ ਵਾ, ਠੀਕ ਆ। HE ਪ੍ਰਬੋਵੋ ਸੁਬਿਆਂਤੋ ਨੂੰ ਮਿਲਿਆ ਵਾ। ਤਾਂ ਜੀ ਇਹਨੂੰ ਜ਼ਰੂਰ ਤੁਸੀਂ ਯਾਦ ਕਰੋ। ਬੀ ਆਪਸ਼ਨ ਸਾਡੀ ਬਿਲਕੁਲ। ਇਹ ਪ੍ਰੈਜ਼ੀਡੈਂਟ ਨੇ ਇੰਡੋਨੇਸ਼ੀਆ ਦੇ ਤੇ ਥੀਮ ਤੁਹਾਨੂੰ ਮੈਂ ਦੱਸਿਆ ਹੋਇਆ ਇਹਦਾ, ਠੀਕ ਆ, ਕਿਹੜਾ ਸੀਗਾ? ਸਵਰਨਿਮ ਭਾਰਤ ਵਿਰਾਸਤ ਔਰ ਵਿਕਾਸ। 18ਵਾਂ, ਵੈਟਲੈਂਡ ਸ਼ਹਿਰਾਂ ਦੇ ਵਜੋਂ ਹੁਣ ਦੇ ਵਿੱਚ which are the first two Indian cities to be recognized as wetland cities? ਤਾਂ ਜੀ ਬਹੁਤ ਇੰਪੋਰਟੈਂਟ ਕੁਐਸਚਨ ਆ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਮੋਸਟ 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 ਇੰਪੋਰਟੈਂਟ ਇਹ 'ਚ ਐਡ ਕੀਤੇ ਨੇ ਸੀਰੀਜ਼ 'ਚ। ਇੰਦੌਰ ਐਂਡ ਉਦੈਪੁਰ, ਆਪਸ਼ਨ ਸਹੀ ਡੀ ਸਾਡੀ ਚਲੀ ਗਈ ਜੀ। ਨੈਕਸਟ ਚੱਲਦੇ ਹਾਂ ਜੀ ਅਸੀਂ, ਗਲੋਬਲ ਫਾਇਰ ਪਾਵਰ ਇੰਡੈਕਸ 2025 ਦੇ ਵਿੱਚ ਇੰਡੀਆ ਦਾ ਰੈਂਕ ਦੱਸੋ ਜੀ ਕੀ ਰਿਹਾ ਵਾ? ਤਾਂ 19 ਦਾ ਸਹੀ ਆਨਸਰ ਸਾਡੇ ਕੋਲੇ ਫੋਰਥ ਰਿਹਾ ਵਾ। ਬੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੀ ਗਈ ਜੀ। ਤਾਂ ਜੀ ਪਹਿਲੇ ਤੇ USA ਆ, ਦੂਜੇ ਤੇ ਰਸ਼ੀਆ ਵਾ, ਤੀਜੇ ਤੇ ਚਾਈਨਾ ਵਾ। ਕਿਸ ਨੂੰ ਇਸਰੋ ਦਾ 11ਵਾਂ ਚੇਅਰਮੈਨ ਚੁਣਿਆ ਵਾ ਜੀ? ਸੰਜੇ ਪੁਰੀ ਨੂੰ, ਐਸ ਸੋਮਨਾਥ ਨੂੰ, ਵੀ ਨਾਰਾਇਣਨ ਨੂੰ ਜਾਂ ਐਸ ਸੁਬਰਮਨੀਅਮ ਨੂੰ ਮਿਲਿਆ ਜੀ? ਸੀ ਆਪਸ਼ਨ ਸਾਡੇ ਕੋਲ ਵੀ ਨਾਰਾਇਣਨ ਬਿਲਕੁਲ ਸਹੀ ਚਲੀ ਗਈ ਜੀ। ਅੱਗੇ ਅਸੀਂ ਚੱਲਦੇ ਹਾਂ, ਫਿਸਕਲ ਹੈਲਥ ਇੰਡੈਕਸ 2025 ਦੱਸੋ ਜੀ ਕਿਹਨੇ ਲਾਂਚ ਕੀਤਾ ਵਾ? ਤਾਂ ਤੁਹਾਡੇ ਬਹੁਤ ਈਜ਼ੀ ਕੁਐਸਚਨ ਆ ਜੀ ਇਹ, ਨੀਤੀ ਆਯੋਗ ਨੇ ਕੀਤਾ ਤੇ ਆਉਂਦਾ ਵਾ ਜੀ ਇਹ ਕੁਐਸਚਨ, ਠੀਕ ਆ, ਜ਼ਰੂਰ ਤੁਸੀਂ ਕਰ ਲਿਓ ਇਹਨੂੰ। ਤੇ ਟੌਪ ਪਰਫਾਰਮਿੰਗ ਸਟੇਟਸ ਵੀ ਤੁਸੀਂ ਕਰ ਸਕਦੇ ਹੋ। ਉੜੀਸਾ ਇੱਕ ਨੰਬਰ ਤੇ ਆ, ਦੋ ਤੇ ਛੱਤੀਸਗੜ੍ਹ, ਤੀਸਰੇ ਦੇ ਉੱਤੇ ਗੋਆ ਤੇ ਚੌਥੇ ਤੇ ਗੁਜਰਾਤ ਆ। ਕਿਹਨੇ ਹਾਲ ਹੀ ਦੇ ਵਿੱਚ ਰੀਸੈਂਟਲੀ ਸੁਪਰੀਮ ਕੋਰਟ ਦੇ ਜੱਜ ਵਜੋਂ ਸਹੁੰ? ਦੇਖੋ ਜੀ, ਸੁਪਰੀਮ ਕੋਰਟ ਦਾ ਚੀਫ ਜਸਟਿਸ ਦੀ ਨਹੀਂ ਗੱਲ ਹੋ ਰਹੀ, ਸਿਰਫ ਸੁਪਰੀਮ ਕੋਰਟ ਦੇ ਜੱਜ ਸਾਹਿਬ ਦੀ ਗੱਲ ਹੋ ਰਹੀ ਆ। ਤਾਂ ਇਹ ਜਿੱਤੀ ਆ ਜੀ, ਇਹ ਜਿਹੜੀ ਹੁਣ ਇਸ ਟਾਈਮ ਉਹ ਬਣੇ ਨੇ ਕ੍ਰਿਸ਼ਨ ਵਿਨੋਦ ਚੰਦਰਨ ਬਣੇ ਨੇ, ਠੀਕ ਹੈ ਜੀ। ਤਾਂ ਜੀ ਇਸ ਟਾਈਮ 34 ਜੱਜ ਨੇ।
Including CJI. CJI Sanjeev Khanna ਨੇ। ਇਹ ਵੀ ਤੁਸੀਂ most of the important mark ਕਰ ਲਿਓ, ਕਰਾਇਆ ਹੋਇਆ ਆਪਾਂ। ਭਾਰਤ ਪੋਲ ਨਾਮ ਦਾ ਜਿਹੜਾ ਪੋਰਟਲ ਆ, ਉਹ ਕਿਹਨੇ ਲਾਂਚ ਕੀਤਾ ਹੁਣੇ ਹੁਣੇ ਰੀਸੈਂਟਲੀ? ਤਾਂ ਜੀ ਇਹ ਅਮਿਤ ਸ਼ਾਹ ਨੇ ਲਾਂਚ ਕੀਤਾ। ਤਾਂ ਤੁਸੀਂ ਕਮੈਂਟ 'ਚ ਦੱਸਣਾ ਕਿ ਅਮਿਤ ਸ਼ਾਹ ਆਪਣੇ ਮਤਲਬ ਕਿਹੜੀ ਮਿਨਿਸਟਰੀਜ਼ ਦੇਖਦੇ ਨੇ, ਠੀਕ ਆ। ਭਾਰਤ ਪੋਲ online portal for international police cooperation, ਠੀਕ ਆ, ਤਾਂ ਇਹ ਕਰ ਲਿਓ। ਅੱਗੇ ਅਸੀਂ ਚੱਲਦੇ ਹਾਂ। ਨੈਸ਼ਨਲ ਵੋਟਰ ਡੇ ਹਰੇਕ ਸਾਲ ਦੱਸੋ ਕਦੋਂ ਮਨਾਇਆ ਜਾਂਦਾ ਜੀ? 20 ਜਨਵਰੀ, 22 ਜਨਵਰੀ, 25 ਜਨਵਰੀ ਜਾਂ 27 ਜਨਵਰੀ? ਤਾਂ ਜੀ 24th ਦਾ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਵਾ ਜੀ ਕਿ 24 ਦਾ ਸਹੀ ਆਨਸਰ 25 ਜਨਵਰੀ ਬਣੇਗਾ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚੱਲੀ। ਤਾਂ ਥੀਮ ਕਰ ਲਿਓ ਉਹਦੀ, ਨਥਿੰਗ ਲਾਈਕ VOTING। ਤਾਂ ਜੀ 25ਵੇਂ ਦੇ ਉੱਤੇ ਕੁਐਸਚਨ ਦੇ ਉੱਤੇ ਅਸੀਂ ਆ ਗਏ ਹੋਏ ਹਾਂ। ਪਦਮ ਅਵਾਰਡ 2025 ਦੀਆਂ ਕਿੰਨੀਆਂ ਸ਼ਖਸੀਅਤਾਂ ਨੂੰ ਹੁਣ, ਕਿੰਨੀਆਂ ਪਰਸਨੈਲਿਟੀਜ਼ ਨੂੰ ਮਿਲਿਆ ਵਾ? ਟੋਟਲ 139 ਨੂੰ ਮਿਲਿਆ ਵਾ। ਤਾਂ PDF ਮੈਂ ਤੁਹਾਡੇ ਨਾਲ ਇਹਦੀ ਸ਼ੇਅਰ ਕਰ ਦਾਂਗਾ। ਤਾਂ ਹਾਂ, ਇਹਦੇ ਵਿੱਚ ਟੋਟਲ ਆਪਾਂ 7 ਪਦਮ ਵਿਭੂਸ਼ਣ ਘੱਟ ਸੀ, ਤਾਂ ਮੈਂ ਇਹਦੇ ਵਿੱਚ PDF 'ਚ ਐਡ ਕਰ ਕਿਉਂਕਿ ਸਾਰੇ ਯਾਦ ਵੀ ਨਹੀਂ ਹੁੰਦੇ ਹੁੰਦੇ। ਪਰ ਇਹਦੇ ਵਿੱਚ ਫਿਰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਇਹਦੇ 'ਚ ਪਦਮ ਭੂਸ਼ਣ ਜਿਹੜੇ 113 ਮਿਲੇ ਆ ਨਾ, ਇਹਦੇ ਵਿੱਚ ਕੁਛ ਇੰਪੋਰਟੈਂਟ ਨੇ, ਜ਼ਰੂਰ ਕਰ ਲਿਓ ਤੁਸੀਂ। ਮੈਂ PDF ਤੁਹਾਡੇ ਨਾਲ ਇਹਦੀ ਸ਼ੇਅਰ ਕਰ ਦਾਂਗਾ, ਤਾਂ ਤੁਸੀਂ ਆਪ ਵੀ ਜਾ ਕੇ ਸਰਚ ਕਰ ਸਕਦੇ ਹੋ ਕਿ ਕਿਹਨੂੰ ਕਿਹਨੂੰ ਪਦਮ ਭੂਸ਼ਣ ਮਿਲਿਆ। ਹੁਣੇ ਹੁਣੇ ਜਿਹੜੇ 55ਵਾਂ ਵਰਲਡ ਇਕਨੋਮਿਕ ਫੋਰਮ ਦੀ ਜਿਹੜੀ ਐਨੂਅਲ ਮੀਟਿੰਗ ਆ, ਉਹ ਕਿੱਥੇ ਹੈਲਡ ਕੀਤੀ ਗਈ ਸੀ? ਬਹੁਤ ਇੰਪੋਰਟੈਂਟ ਕੁਐਸਚਨ ਆ, ਬਹੁਤ ਵਾਰ ਹੁੰਦਾ। ਜੈਨੇਵਾ ਦੇ ਵਿੱਚ ਹੋਈ ਆ ਜੀ। ਬੀ ਆਪਸ਼ਨ ਸਾਡੀ ਬਿਲਕੁਲ ਸਹੀ। ਸੌਰੀ, ਜੈਨੇਵਾ ਨਹੀਂ, ਡਾਵੋਸ ਦੇ ਵਿੱਚ ਹੋਇਆ ਵਾ। ਸੌਰੀ ਸੌਰੀ ਸੌਰੀ, ਇਹਨੂੰ ਜ਼ਰੂਰ ਕਰ ਲਿਓ ਕਿਉਂਕਿ ਇਹ ਇੰਪੋਰਟੈਂਟ ਕੁਐਸਚਨ ਬਣਦਾ ਵਾ ਪੇਪਰ ਦੇ ਵਿੱਚ, ਠੀਕ ਹੈ ਜੀ। ਅੱਗੇ ਅਸੀਂ ਚੱਲਦੇ ਹਾਂ ਜੀ 26 ਨੰਬਰ ਕੁਐਸਚਨ ਦੇ। 26 ਨੰਬਰ ਕੁਐਸਚਨ ਦੇ ਵਿੱਚ ਆਇਆ ਵਾ ਜੀ ਆਪਣੇ, ਕਹਿੰਦੇ ISRO has successfully germinated black eye pea lobia seeds in which environment? ਕਿਹੜੇ ਐਨਵਾਇਰਮੈਂਟ? ਇਨ ਸਪੇਸ, ਠੀਕ ਆ। ਬੀ ਆਪਸ਼ਨ ਸਾਡੀ ਬਿਲਕੁਲ ਸਹੀ। H5N1 bird flu ਆ ਜਿਹੜਾ, ਉਹਦੇ ਕਾਰਨ ਪਹਿਲੀ ਜਿਹੜੀ ਹਿਊਮਨ ਡੈਥ ਹੋਈ ਆ, ਕਿੱਥੇ ਹੋਈ ਆ ਜੀ ਉਹ? ਤਾਂ ਜੀ ਇਹ ਯੂਨਾਈਟਿਡ ਸਟੇਟਸ ਦੇ ਵਿੱਚ ਹੋਈ ਆ। 27ਵੇਂ ਦਾ ਸਾਡੇ ਕੋਲ ਕੀ ਆ ਗਿਆ? ਬੀ ਆਪਸ਼ਨ ਸਹੀ ਚਲਾ ਗਿਆ। ਅੱਗੇ ਅਸੀਂ ਚੱਲਦੇ ਹਾਂ। ਇੰਡੀਆ ਦੇ ਜਿਹੜੇ ਪਹਿਲੇ ਆਯੁਰਵੈਦਿਕ ਡਾਇਗਨੋਸਟਿਕ ਡਿਵਾਈਸ ਆ, ਉਹਦਾ ਨਾਮ ਦੱਸੋ ਕੀ ਆ ਜੀ? 28 ਦਾ ਸਹੀ ਆਨਸਰ ਸਾਡੇ ਕੋਲ ਨਾਦੀ ਤਰੰਗਿਨੀ ਬਣੇਗਾ ਜੀ। ਅੱਗੇ ਚੱਲਦੇ ਹਾਂ। ਇੰਡੀਆ ਦੇ ਜਿਹੜੇ ਨਵੇਂ ਵਿੱਤ ਸਕੱਤਰ, ਠੀਕ ਆ, ਨਿਊ ਫਾਈਨੈਂਸ ਸੈਕਟਰੀ ਦੱਸੋ ਕੌਣ ਬਣੇ ਨੇ ਜੀ? 29 ਦਾ ਸਹੀ ਆਨਸਰ ਤੁਹੀਨ ਕਾਂਤਾ ਪਾਂਡੇ ਬਣੇ, ਤੁਹੀਨ ਕਾਂਤਾ ਪਾਂਡੇ। ਸੱਤ ਮਹਾਦੀਪਾਂ 'ਚ ਸਭ ਤੋਂ ਉੱਚੇ ਚੋਟੀ 'ਤੇ ਪਹੁੰਚਣ ਦਾ ਰਿਕਾਰਡ ਬਣਾਉਣ ਵਾਲੀ ਪਹਿਲੀ ਜਿਹੜੀ ਯੰਗੈਸਟ ਫੀਮੇਲ ਦੱਸੋ ਕੌਣ ਬਣੇ ਨੇ? ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਇਹਨੂੰ ਬਿਲਕੁਲ ਇਹਨੂੰ ਰੱਟ ਕੇ ਜਾਇਓ ਕਿਉਂਕਿ ਇਹ ਵੀ ਕੁਐਸਚਨ ਪੇਪਰ 'ਚ ਆ ਸਕਦਾ ਜੀ। ਕਾਮਿਆ ਕਾਰਤੀਕੇਯਨ ਆ। ਸਭ ਤੋਂ ਇੰਪੋਰਟੈਂਟ ਗੱਲ ਕਿ ਇਹ ਇੰਡੀਅਨ ਨੇ ਅਤੇ ਮੁੰਬਈ ਤੋਂ। ਅੱਗੇ ਚੱਲਦੇ ਹਾਂ ਜੀ। ਤਾਂ ਜਿਹੜੇ ਸੱਤ ਜਿਹੜੇ ਕੰਟੀਨੈਂਟਸ ਨੇ ਜਿਹਦੇ ਦੇ ਹਾਈਐਸਟ ਪੀਕਸ ਨੂੰ ਇਹਨਾਂ ਨੇ ਮਾਪਿਆ ਵਾ, ਤਾਂ ਆਹ ਦੇਖ ਸਕਦੇ ਹੋ, ਠੀਕ ਹੈ, ਇਹ ਸਾਰੇ ਜਿਹ 'ਚ ਮਾਊਂਟ ਐਵਰੈਸਟ ਵੀ ਹੈਗਾ।
ਕਿਸ ਸੰਸਥਾ ਨੇ ਖੇਤੀਬਾੜੀ ਮੰਤਰਾਲੇ ਦੇ ਪ੍ਰੋਜੈਕਟ ਵਿਸਤਾਰ, ਠੀਕ ਆ, ਵਿਸਤਾਰ ਨੂੰ ਲਾਂਚਿਆ? ਠੀਕ ਆ, ਵਿਸਤਾਰ ਕਰ ਲਿਓ, ਠੀਕ ਆ, ਇਹਨੂੰ ਪ੍ਰੋਜੈਕਟ ਇਹਦੇ ਪੰਜਾਬੀ 'ਚ ਗਲਤ ਹੋ ਗਿਆ। ਤਾਂ 31st ਦਾ ਸਹੀ ਆਨਸਰ ਸਾਡੇ ਕੋਲੇ IIT Madras, D option ਸਾਡੇ ਕੋਲ ਸਹੀ ਚਲੀ ਜਾਊਗੀ। ਨੈਕਸਟ ਅਸੀਂ ਚੱਲਦੇ ਹਾਂ ਜੀ ਅਗਲੀ। ਕਹਿੰਦੇ which state is the first to link forest ecosystem with green gross domestic product? ਠੀਕ ਆ, ਦੱਸੋ ਇਹ ਕਿਹੜੇ ਬਣੇ ਨੇ ਜੀ? ਇਹਦੇ ਵਿੱਚ 32ਵੇਂ ਦਾ ਸਹੀ ਆਨਸਰ ਸਾਡੇ ਕੋਲ ਸੀ ਛੱਤੀਸਗੜ੍ਹ ਆਏਗਾ ਜੀ, ਸੀ ਆਪਸ਼ਨ ਸਹੀ ਚਲੇ ਗਿਆ। 33 ਨੰਬਰ ਕੁਐਸਚਨ, ਸਮੁੰਦਰ ਤੇ ਬਣਿਆ ਭਾਰਤ ਦਾ ਪਹਿਲਾ ਗਲਾਸ ਬ੍ਰਿਜ ਦੱਸੋ ਕਿਹੜੇ ਰਾਜ ਦੇ ਵਿੱਚ ਸਥਿਤ ਆ? ਕੇਰਲਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਗੁਜਰਾਤ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਵਿੱਚ? 33ਵੇਂ ਦਾ ਸਹੀ ਆਨਸਰ ਸਾਡੇ ਕੋਲ ਬੀ ਤਾਮਿਲਨਾਡੂ ਬਿਲਕੁਲ ਸਹੀ ਆਪਸ਼ਨ ਬਣੇਗਾ ਜੀ। ਨੈਕਸਟ ਚੱਲਦੇ ਹਾਂ 34 ਨੰਬਰ ਕੁਐਸਚਨ ਤੇ। 38ਵੀਂ ਰਾਸ਼ਟਰੀ ਖੇਡਾਂ ਦੇ ਅਧਿਕਾਰਤ ਮਸ਼ਾਲ ਦਾ ਨਾਮ ਦੱਸੋ ਕੀ ਆ ਜੀ? ਅਗਨੀਪਥ, ਉਜਵਲਾ, ਸੁਦਰਸ਼ਨ ਜਾਂ ਤੇਜਸਵਨੀ? ਤੇਜਸਵਨੀ ਆ ਜੀ, ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। ਨੈਕਸਟ ਚੱਲਦੇ ਹਾਂ ਜੀ। ਤਾਂ ਜੀ ਇਹਦੇ ਵਿੱਚ ਜ਼ਰੂਰ ਗੱਲ, ਇਸ ਵਾਰ 25ਵੀਆਂ ਜਿਹੜੀਆਂ ਨੇ ਇਹ ਸਿਲਵਰ ਜੁਬਲੀ ਮਨਾ ਰਹੇ ਨੇ। ਉੱਤਰਾਖੰਡ ਇਹਦੀ ਹੋਸਟ ਸਟੇਟ ਆ, ਮਾਸਕਟ ਇਹਦਾ ਮੌਲੀਆ, ਟੈਗਲਾਈਨ ਉਹੀ ਸੰਕਲਪ ਸੇ ਸਿਖਰ ਤੱਕ। ਨੈਕਸਟ, ਰਿਲਾਇੰਸ ਉਦਯੋਗ ਨੇ ਦੁਨੀਆ ਦਾ ਸਭ ਤੋਂ ਵੱਡਾ ਡਾਟਾ ਕੇਂਦਰ ਦੱਸੋ ਕਿੱਥੇ ਬਣਾਇਆ? ਯਮੁਨਾ ਨਗਰ ਗੁਜਰਾਤ ਦੇ ਵਿੱਚ ਬਣਾਇਆ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। 36 ਨੰਬਰ ਕੁਐਸਚਨ ਦੇ ਉੱਤੇ, ਹਾਲ ਹੀ ਦੇ ਵਿੱਚ T20 ਵਿੱਚ ਸਭ ਤੋਂ ਵੱਧ ਵਿਕਟਾਂ ਲੈਣ ਵਾਲਾ ਭਾਰਤੀ ਗੇਂਦਬਾਜ਼ ਕੌਣ ਬਣ ਗਿਆ? T20 ਦੇ ਵਿੱਚ ਗੱਲ ਹੋ ਰਹੀ ਹੈ ਜੇ, ਅਰਸ਼ਦੀਪ ਸਿੰਘ ਬਣੇ ਨੇ। ਬੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗੀ ਜੀ। ਅੱਗੇ ਚੱਲਦੇ ਹਾਂ 37 ਨੰਬਰ ਕੁਐਸਚਨ, ਰਾਸ਼ਟਰੀ ਯੁਵਾ ਦਿਵਸ ਜਿਹਨੂੰ ਆਪਾਂ ਨੈਸ਼ਨਲ ਯੂਥ ਡੇ ਕਹਿੰਦੇ ਆ, ਕਦੋਂ ਮਨਾਇਆ ਜਾਂਦਾ ਵਾ ਜੀ? 12 ਜਨਵਰੀ। ਆਪਸ਼ਨ ਸੀ ਸਾਡੀ ਬਿਲਕੁਲ ਸਹੀ ਚਲੀ ਗਈ। ਸਵਾਮੀ ਵਿਵੇਕਾਨੰਦ ਜੀ ਦੀ ਬਰਥ ਐਨੀਵਰਸਰੀ ਤੇ ਮਨਾ, celebrating the power of youth theme ਜ਼ਰੂਰ ਕਰ ਲਿਓ। ਤਾਂ ਨੈਕਸਟ ਹੈ ਜੀ ਗਿਲੇਨ ਬਾਰੇ ਸਿੰਡਰੋਮ, ਜਿਹਨੂੰ GBS ਕਹਿ ਦਿੰਦੇ ਆ, ਇਹ ਡਿਸਆਰਡਰ ਆ। ਦੱਸੋ ਇਹ ਕਿਹੜਾ ਡਿਸਆਰਡਰ ਆ ਜਿਹੜਾ ਹਾਲ ਹੀ ਦੇ ਵਿੱਚ ਖਬਰਾਂ ਦੇ ਵਿੱਚ? ਨਿਊਰੋਲੋਜੀਕਲ ਡਿਸਆਰਡਰ ਆ ਜੀ, ਇਹ ਆਪਸ਼ਨ ਸਹੀ ਚਲੀ। ਨੈਕਸਟ ਚੱਲਦੇ ਹਾਂ ਜੀ। ਤੇ ਇਹ ਬਾਡੀ ਦੇ ਵਿੱਚ, ਇਹ ਇਮਿਊਨ ਸਿਸਟਮ ਦੇ ਵਿੱਚ ਆਪਣੇ ਦੇ ਵਿੱਚ ਅਟੈਕ ਕਰਦਾ, ਨਰਵ ਸਿਸਟਮ ਦੇ ਵਿੱਚ। Which organization was honoured with the Subhash Chandra Bose ਆਪਦਾ ਪ੍ਰਬੰਧਨ ਪੁਰਸਕਾਰ 2025? ਠੀਕ ਹੈ ਜੀ, ਇਹ ਜਿੱਤਿਆ ਜੀ ਇਨਕੋਇਸ ਨੇ ਜਿੱਤਿਆ ਵਾ ਜੀ। ਜ਼ਰੂਰ ਕਰ ਲਿਓ ਇਹਨੂੰ, ਇਹ ਵੀ ਇੰਪੋਰਟੈਂਟ ਕੁਐਸਚਨ ਬਣਦਾ। ਦਿੱਲੀ ਹਾਈ ਕੋਰਟ ਦੇ ਚੀਫ ਜਸਟਿਸ ਵਜੋਂ ਦੱਸੋ ਕਿੰਨਾ ਨੇ ਸਹੁੰ ਚੁੱਕੀ ਆ ਜੀ? ਇਹ ਆਪਸ਼ਨ ਸਾਡੇ ਕੋਲ ਸਹੀ ਆ, ਦਵਿੰਦਰ ਕੁਮਾਰ ਉਪਾਧਿਆ ਨੇ ਇਹ ਸਹੁੰ ਚੁੱਕੀ। ਹਾਲ ਹੀ ਦੇ ਵਿੱਚ ਕਿਹੜੇ ਦੇਸ਼ ਨੇ ਵਿਸ਼ਵ ਸਿਹਤ ਸੰਗਠਨ ਤੋਂ ਪਿੱਛੇ ਹਟ ਗਿਆ ਜੀ, ਇਹ ਦੱਸੋ ਜੀ? ਵਰਲਡ ਹੈਲਥ ਆਰਗੇਨਾਈਜੇਸ਼ਨ ਤੋਂ ਤਾਂ ਜੀ ਇਹ ਯੂਨਾਈਟਿਡ ਸਟੇਟਸ ਅਮਰੀਕਾ ਹਟ ਗਿਆ। ਅੱਗੇ ਚੱਲਦੇ ਹਾਂ ਜੀ ਅਸੀਂ, WHO and suspended foreign aid WHO।
ਫੋਰਬਸ ਦੇ ਜਿਹੜੇ ਅਰਬਪਤੀਆਂ ਨੇ ਕਿਸ ਨੂੰ 2025 ਨੂੰ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਵਜੋਂ ਸੂਚੀਬੱਧ ਕੀਤਾ ਵਾ ਜੀ? ਐਲਨ ਮਸਕ ਦਾ ਨਾਮ ਇਹਦੇ ਵਿੱਚ ਨੰਬਰ 1 ਦੇ ਉੱਤੇ ਆ ਜੀ। ਨੈਕਸਟ ਚੱਲਦੇ ਹਾਂ ਜੀ ਅਸੀਂ। ਕਿਸ ਦੇਸ਼ ਨੇ ਦੁਨੀਆ ਦੇ ਸਭ ਤੋਂ ਲੰਬੇ ਐਕਸਪ੍ਰੈਸ ਵੇ ਸੁਰੰਗ, ਮਤਲਬ ਵਰਲਡਸ ਲੌਂਗੈਸਟ ਐਕਸਪ੍ਰੈਸ ਟਨਲ ਦਾ ਕੀਤਾ ਜੀ? ਇਹੋ ਜਿਹੇ ਕੰਮ ਚਾਈਨਾ ਹੀ ਕਰਦੀ ਆ, ਚਾਈਨਾ ਲਗਾ ਦਿਓ, ਠੀਕ ਆ। ਬੀ ਆਪਸ਼ਨ ਸਹੀ ਚਲੇਗੀ। ਸੰਯੁਕਤ ਰਾਜ ਅਮਰੀਕਾ ਦਾ 47ਵਾਂ ਰਾਸ਼ਟਰਪਤੀ ਕੌਣ ਬਣਿਆ? ਦੇਖੋ ਜੀ, ਬਹੁਤ ਜ਼ਿਆਦਾ ਨਿਊਜ਼ 'ਚ ਨੇ, ਡੋਨਲਡ ਟਰੰਪ। ਸੀ ਆਪਸ਼ਨ ਸਹੀ ਚਲੇਗੀ। What is the rank of the India in cyber attacks index in 2024? 2024 ਦੇ ਵਿੱਚ ਸਾਈਬਰ ਇੰਡੈਕਸ ਦੇ ਵਿੱਚ ਇੰਡੀਆ ਦਾ ਰੈਂਕ ਦੂਜੇ ਤੇ ਰਹਿ ਗਿਆ ਜੀ। ਨੈਕਸਟ ਆਪਾਂ ਚੱਲਦੇ ਹਾਂ 46 ਨੰਬਰ ਕੁਐਸਚਨ ਤੇ। Which men's footballer become the first to win the Presidential Medal of Freedom, the highest civilian award of the USA? ਦੱਸੋ ਜੀ, ਲੈਨਲ ਮੈਸੀ ਬਣੇ ਨੇ ਜੀ। ਸੀ ਆਪਸ਼ਨ ਸਾਡੇ ਕੋਲ ਸਹੀ ਚਲੇ ਗਿਆ। ਭਾਰਤ ਦੇ ਵਿੱਚ ਕ੍ਰਿਕਟ BCCI ਲਈ ਨਿਯੰਤਰਣ ਬੋਰਡ ਦੇ ਜਿਹੜੇ ਸੈਕਟਰੀ ਨੇ, ਉਹ ਕਹਿੰਦੇ ਜੀ ਉਹ ਕਿਹਨੂੰ ਅਪਾਇੰਟ ਕੀਤਾ ਗਿਆ ਜੀ? ਇਹ ਬਣੇ ਨੇ ਜੀ ਸਾਡੇ ਕੋਲ ਦੇਵਾਜੀਤ ਸਾਕੀਆ ਬਣੇ ਨੇ, ਠੀਕ ਆ। ਰੋਜਰ ਬਿੰਨੀ ਹੈਗੇ ਨੇ ਇਹਨਾਂ ਦੇ ਆਪਣੇ ਪ੍ਰੈਜ਼ੀਡੈਂਟ। ਕਿਸ ਨੂੰ Unique Identification Authority of India ਦਾ ਮੁੱਖ ਕਾਰਜਕਾਰੀ ਅਧਿਕਾਰੀ ਨਿਯੁਕਤ ਕੀਤਾ ਗਿਆ ਵਾ? ਦੱਸੋ ਜੀ, ਇਹਦੇ ਵਿੱਚ ਇਹ ਵੀ ਇੰਪੋਰਟੈਂਟ ਆ ਜੀ, ਭੁਵਨੇਸ਼ ਕੁਮਾਰ ਨੂੰ ਨਿਯੁਕਤ ਕੀਤਾ ਗਿਆ। ਸੀ ਆਪਸ਼ਨ ਸਾਡੇ ਕੋਲ ਸਹੀ ਚਲੀ ਗਈ। 49 ਨੰਬਰ ਤੇ, ਕਿਸ ਦੇਸ਼ ਨੇ ਹਾਲ ਹੀ ਦੇ ਵਿੱਚ CR 450 prototype ਦੁਨੀਆ ਦੀ ਸਭ ਤੋਂ ਤੇਜ਼ ਹਾਈ ਸਪੀਡ ਰੇਲ ਨੂੰ ਲਾਂਚ ਕੀਤਾ ਵਾ? ਇੰਡੀਆ, USA, China ਤੇ ਫਰਾਂਸ। ਦੱਸ ਦੋ ਇਹਦੇ ਵਿੱਚ ਕਿਹੜਾ ਆਨਸਰ ਸਾਡੇ ਕੋਲ ਸਹੀ ਹੈ? USA ਨੇ ਕੀਤਾ ਜੀ। ਬੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੀ ਗਈ ਜੀ। ਐਥਲੈਟਿਕਸ ਫੈਡਰੇਸ਼ਨ ਆਫ ਇੰਡੀਆ, ਜਿਹਨੂੰ ਆਪਾਂ AFI ਕਹਿ ਦਿੰਦੇ ਹਾਂ, ਠੀਕ ਆ ਜੀ, ਤਾਂ ਇਹਨਾਂ ਦੇ ਕਹਿੰਦੇ ਜੀ ਪ੍ਰਧਾਨ ਦੇ ਵਜੋਂ ਕਰਦੇ ਐਫ ਕਰ ਲਿਓ, ਠੀਕ ਹੈ ਜੀ। ਕਿਹਨੂੰ? ਬਹਾਦਰ ਸਿੰਘ ਸੱਗੂ। ਇਹ ਆਪਸ਼ਨ ਸਾਡੇ ਕੋਲ ਸਹੀ ਸਹੀ ਚਲੀ ਗਈ ਜੀ। ਇਹ ਸੀਗੇ ਜੀ ਅੱਜ ਦੇ ਆਪਣੇ 50 ਕੁਐਸਚਨ, ਜਿਹੜੇ ਕਿ ਮੋਸਟ ਮੋਸਟ ਇੰਪੋਰਟੈਂਟ ਆਪਣੇ ਸਪੀਡੀ ਕਰੰਟ ਅਫੇਅਰ ਤੁਹਾਨੂੰ ਪ੍ਰੋਵਾਈਡ ਕਰਾਂਗੇ ਆਪਾਂ, ਠੀਕ ਆ। ਤਾਂ ਥੋੜ੍ਹਾ ਬਹੁਤ ਲੇਟ ਹੋ ਸਕਦੇ ਨੇ, ਜਿੱਦਾਂ ਕਿ ਇਸ ਵਾਰ ਥੋੜ੍ਹੇ ਜ਼ਿਆਦਾ ਹੋ ਗਏ ਸੀ, ਤਾਂ ਇਹ ਮੈਂ ਮੰਨਦਾ ਕਿ ਕਾਫੀ ਜ਼ਿਆਦਾ ਲੇਟ, ਕਿਉਂਕਿ ਬਹੁਤ ਜ਼ਿਆਦਾ ਬਿਜ਼ੀ ਸੀ ਮੈਂ, ਜਿਵੇਂ ਕਿ ਤੁਹਾਨੂੰ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦੱਸਿਆ। ਤਾਂ ਜੀ ਅਗਲੇ ਕਰੰਟ ਅਫੇਅਰ ਫਰਵਰੀ ਮਹੀਨੇ ਦੇ ਬਹੁਤ ਜਲਦ ਆਪਾਂ ਅਪਡੇਟ ਕਰਾਂਗੇ ਅਤੇ ਜਨਵਰੀ ਤੋਂ ਦਸੰਬਰ ਮਹੀਨੇ ਦੇ ਜਿਹੜੇ ਸਾਲ ਦੇ 960 ਕਰੰਟ ਅਫੇਅਰ ਦੀ ਜੇਕਰ PDF ਲੈਣੀ ਆ ਤਾਂ ਤੁਸੀਂ ਜੁਆਇਨ ਕਰੋ ਆਪਣਾ ਚੈਨਲ, ਅਤੇ ਵੀਡੀਓ ਨੂੰ ਆਪਣੀ ਨੂੰ ਜੇਕਰ ਵਧੀਆ ਲੱਗੀ ਤਾਂ ਲਾਈਕ ਕਰ ਸਕਦੇ ਹੋ। ਜੇਕਰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਦੇ ਸਕਦੇ ਹੋ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ, ਭੈਣ ਭਰਾਵਾਂ ਨਾਲ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ। ਚਾਹੇ 50 ਕੁਐਸਚਨ ਨੇ, ਅੱਗੇ ਪਹਿਲਾਂ ਆਪਾਂ 60, 70, 80, 100 ਬਣਾ ਦਈਦਾ ਸੀ, ਪਰ 50 'ਤੇ ਵੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਕਿਉਂਕਿ ਚੁਣਨੇ ਪੈਂਦੇ ਨੇ ਕਿ ਕਿਹੜੇ ਕਿਹੜੇ ਕਰੰਟ ਅਫੇਅਰ ਆਪਾਂ ਤੁਹਾਨੂੰ ਕਰਵਾਈਏ ਅਤੇ ਕਿਹੜੇ ਕਿਹੜੇ ਛੱਡੀਏ, ਠੀਕ ਆ। ਬਹੁਤ ਜ਼ਿਆਦਾ ਕੰਟੈਂਟ ਦੇਖਣਾ ਪੈਂਦਾ, ਘੱਟੋ ਘੱਟ 250-300 ਕਰੰਟ ਅਫੇਅਰ 'ਤੇ ਨਿਗਾਹ ਮਾਰਨੀ ਪੈਂਦੀ ਆ। ਉਹਦੇ ਵਿੱਚੋਂ ਆਪਾਂ 50 ਕਰੰਟ ਅਫੇਅਰ ਚੁਣਨੇ ਹੁੰਦੇ ਆ ਕਿ ਜਿਹੜੇ ਮੋਸਟ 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 ਇੰਪੋਰਟੈਂਟ ਆ, ਤਾਂ ਕਿ ਤੁਹਾਡਾ ਟਾਈਮ ਬਚ ਸਕੇ, ਠੀਕ ਆ ਜੀ। ਧੰਨਵਾਦ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਆ। ਬਾਕੀ 83, ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਆ ਤਾਂ 83608 66058 'ਤੇ ਸਿਰਫ WhatsApp message ਕਰਿਓ, ਠੀਕ ਆ। ਹੁਣ ਕਈ ਵਾਰ ਨਹੀਂ ਟਾਈਮ ਲੱਗਦਾ ਹੈ ਨਾ, ਜੋਬ 'ਤੇ ਹੁੰਦੇ ਆ, ਅਤੇ ਤਾਂ ਕਰਕੇ ਸਿਰਫ ਅਤੇ ਸਿਰਫ WhatsApp ਦੇ ਉੱਤੇ ਤੁਸੀਂ ਮੈਸੇਜ ਆਪਣਾ ਡਰੋਪ ਕਰ ਦਿਓ, ਆਪਾਂ ਤੁਹਾਨੂੰ ਰਿਪਲਾਈ ਕਰਾਂਗੇ, ਠੀਕ ਹੈ ਜੀ। ਧੰਨਵਾਦ ਜੀ, ਆਲ ਦੀ ਬੈਸਟ ਸਾਰੇ ਕੈਂਡੀਡੇਟਸ ਨੂੰ। ਆਉਣ ਵਾਲੇ ਲੇਬਰ ਇੰਸਪੈਕਟਰ ਦਾ ਜਿਹੜਾ ਪੇਪਰ ਆ 9 ਤਰੀਕ ਨੂੰ ਹੋਣਾ ਵਾ। ਧੰਨਵਾਦ ਜੀ।